ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਨ ਕੁਮਾਰ ਬਿੱਟੂ ਹੈ ਜੀ।
ਕੀ ਹੋਇਆ ਵਾਕਿਆ, ਕਿਹਦੇ ਨਾਲ ਹੋਇਆ?
ਬਾਕਾ ਮੇਰੀ ਭਤੀਜੀ ਹੈ ਜੀ ਤੇ ਭਤੀਜ ਜਮਾਈ ਸੀ। ਇਹ ਰਾਤ ਨੂੰ ਖਾਣਾ ਖਾਣ ਡੇਹਲੋਂ ਰੋਡ ਬੀ ਮੈਕਸ ਤੇ ਗਏ ਸੀ। ਜਦੋਂ ਵਾਪਸੀ ਤੇ ਆਏ ਸੀਗੇ, ਵਾਪਸੀ ਤੇ ਆਉਂਦੇ ਇਹਨਾਂ ਦੇ ਮਗਰ ਗੱਡੀ ਲੱਗੀ ਹੈ, ਪਤਾ ਨਹੀਂ ਕਿਵੇਂ ਹੈ ਜੀ। ਇਹਨਾਂ ਦੇ ਨਾਲ ਸੱਟਾਂ ਵੱਟਾਂ ਮਾਰੀਆਂ ਤੇ ਨਾਲ ਇਹਨਾਂ ਦੇ ਜਿਹੜੇ ਕਾਰ ਖੋਹ ਕੇ ਲੈ ਗਏ, ਮੋਬਾਈਲ ਖੋਹ ਕੇ ਲੈ ਗਏ, ਚੈਨੀ ਸੀ ਬਿਟੀਆ ਦੀ, ਚੈਨੀ ਖੋਹ ਕੇ ਲੈ ਗਏ ਤੇ ਬਿਟੀਆ ਦੇ ਇੰਨੀਆਂ ਕੁ ਸੱਟਾਂ ਨੇ ਵੀ ਸੋਚ ਵੀ ਨਹੀਂ ਸਕਦੇ ਤੁਸੀਂ। ਆਹ ਗਲ ਵੱਢ ਗਏ, ਬਾਹਾਂ ਵੱਢ ਗਏ ਤੇ ਆਹ ਢਿੱਡ 'ਚ ਛੁਰੇ ਮਾਰ ਗਏ ਜੀ।
ਠੀਕ ਹੈ, ਤੇ ਕੋਈ ਡੈਥ ਹੋਈ ਹੈ?
ਹਾਂ, ਡੈਥ, ਬਿਟੀਆ ਦੀ ਡੈਥ ਹੋ ਗਈ ਜੀ।
ਠੀਕ ਹੈ, ਤੇ ਕਿੰਨੇ ਸੀਗੇ, ਕਿੱਥੇ?
ਚਾਰ ਪੰਜ ਬੰਦੇ ਦੱਸ ਰਹੇ ਆ ਜੀ ਇਹ।
ਪੰਜ ਛੇ ਬੰਦੇ ਹੈਗੇ ਨੇ।
ਠੀਕ ਹੈ।
ਮਤਲਬ
ਤੇ ਇਹ ਉਸ ਜਗ੍ਹਾ ਤੇ ਕੋਈ ਪੈਟਰੋਲਿੰਗ ਹੋ ਰਹੀ ਸੀ ਪੁਲਿਸ ਦੀ ਕੋਈ ਪੈਟਰੋਲਿੰਗ?
ਨਾ, ਕੋਈ ਪੈਟਰੋਲਿੰਗ ਨਹੀਂ ਸੀ। ਉੱਥੇ ਇੱਕ ਢਾਬੇ ਵਾਲਾ ਸੀ ਨੇੜੇ ਜੀ, 200-300 ਫੁੱਟ ਤੇ। ਜਦੋਂ ਇਹਨਾਂ ਦੀਆਂ ਚੀਕਾਂ ਸੁਣੀਆਂ, ਉਹ ਢਾਬੇ ਵਾਲੇ ਨੇ ਪੁਲਿਸ ਨੂੰ ਫੋਨ ਕੀਤਾ। ਪੁਲਿਸ ਵਾਲੇ ਚੱਕ ਕੇ ਉੱਥੇ ਨੇੜੇ ਕੋਈ ਹਸਪੀਟਲ ਹੋਊਗਾ, ਉੱਥੇ ਲੈ ਗਏ। ਉੱਥੋਂ ਫਿਰ ਡੀਐਮਸੀ ਦਾਖਲ ਕਰਾਇਆ।
ਕੋਈ ਵੀ ਉੱਥੇ ਹੈਲਪ ਨਹੀਂ ਮਿਲੀ।
ਮਿੱਤਲ ਸਾਥੀ ਆ, ਪਿਆਰਾ ਦੋਸਤ ਆ, ਮਤਲਬ ਇਨਸੀਡੈਂਟ ਹੋ ਗਿਆ ਜੀਟੀ ਰੋਡ ਮੇਨ ਰੋਡ ਦੇ ਉੱਪਰ ਤੇ ਪੁਲਿਸ ਪਹੁੰਚੇ ਪੌਣਾ ਘੰਟਾ ਬਾਅਦ ਤੇ ਹਜੇ ਤੱਕ ਰਾਤ ਦੇ 12, 12:15 ਦਾ ਦੁਖਾਂਤ ਆ, ਹਜੇ ਤੱਕ ਕੋਈ ਕਾਤਲ ਫੜਿਆ ਹੀ ਨਾ ਜਾਵੇ। ਦਰਿੰਦਗੀ ਦੇ ਨਾਲ ਕਤਲ ਕੀਤਾ ਅਨੋਖ ਦੀ ਵਾਈਫ ਨੂੰ ਤੇ ਅਨੋਖ ਬੁਰੀ ਤਰ੍ਹਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ, ਸੋਨਾ, ਪੈਸੇ, ਮੋਬਾਈਲ ਤੇ ਗੱਡੀ ਲੈ ਜਾਣ ਤੇ ਪੁਲਿਸ ਹਜੇ ਵੀ ਖਾਲੀ ਹੱਥ ਹੀ ਆ। ਮੈਂ ਅਨੋਖ ਮਿੱਤਲ ਤੇ ਉਹਦੇ ਪਰਿਵਾਰ ਨੂੰ ਅੰਦਰ ਕਹਿ ਕੇ ਆਇਆ, ਜੁਆਇੰਟ ਕਮਿਸ਼ਨਰ ਦੀ ਹਾਜ਼ਰੀ ਦੇ ਵਿੱਚ, ਸਰਕਾਰੀ ਧਿਰ ਦੇ ਨੁਮਾਇੰਦਿਆਂ ਦੀ ਹਾਜ਼ਰੀ ਦੇ ਵਿੱਚ, ਵੀ ਅਨੋਖ, ਤੂੰ ਸੰਸਕਾਰ ਕਰ ਲਿਆ, ਦੁੱਖ ਅਫਸੋਸ ਹੈ ਤੇਰੀ ਪਤਨੀ ਨਹੀਂ ਰਹੀ, ਤੂੰ ਸੰਸਕਾਰ ਕਰ ਲਿਆ ਤੇ ਇਹਨਾਂ ਨੇ ਵੀਆਈਪੀ ਡਿਊਟੀ ਦੇ ਡੰਡੇ ਫੜ ਕੇ ਸੜਕਾਂ ਤੇ ਖੜ ਜਾਣਾ, ਕਿਸੇ ਨੇ ਕਾਤਲ ਨਹੀਂ ਲੱਭਣੇ। ਕਾਤਲ ਲੱਭੇ ਜਾਣਗੇ, ਇਹ ਸਾਰੇ ਦੋਸਤ, ਰਿਸ਼ਤੇਦਾਰ ਤੇ ਸਮਾਜ ਖੜਾ, ਕਾਤਲ ਲੱਭੇ ਜਾਣਗੇ ਜਦੋਂ ਪਰਿਵਾਰ ਸੰਸਕਾਰ ਨਹੀਂ ਕਰੂਗਾ। ਉਹ ਮਿੱਟੀ ਹੈਗੀ ਆ, ਉਹਦਾ ਸੰਸਕਾਰ ਭਾਈ ਕੱਲ ਵੀ ਹੋ ਸਕਦਾ, ਸੰਸਕਾਰ ਪਰਸੋਂ ਵੀ ਹੋ ਸਕਦਾ, ਪਰ ਪਹਿਲਾਂ ਕਾਤਲ ਲੱਭੇ ਜਾਣ। ਉਹ ਕੁੜੀ ਵਾਪਸ ਨਹੀਂ ਆ ਸਕਦੀ, ਪਰ ਕਾਤਲ ਲੱਭਣ ਦੇ ਨਾਲ ਦੁੱਖ ਘਟ ਸਕਦਾ, ਮਨ ਨੂੰ ਸ਼ਾਂਤੀ, ਆਤਮਾ ਨੂੰ ਸ਼ਾਂਤੀ ਮਿਲ ਸਕਦੀ ਹੈ ਵੀ ਜਿਨ੍ਹਾਂ ਨੇ ਇਹ ਦਰਿੰਦਗੀ ਕੀਤੀ ਆ ਉਹ ਫੜੇ ਗਏ। ਕਿੱਥੇ ਹੈਗਾ ਲਾਅ ਐਂਡ ਆਰਡਰ? ਕਿਹਦੇ ਨਾਲ ਕੰਪੇਅਰ ਕਰ ਲਈਏ ਪੰਜਾਬ ਨੂੰ? ਅੰਦਰ ਇੱਕ ਬਾਊ ਬੈਠਾ ਸੀ, ਅਨੋਖ ਦਾ ਰਿਸ਼ਤੇਦਾਰ, ਕਹਿੰਦਾ ਮੈਂ ਕੁੰਭ ਮੇਲਾ ਨਹਾ ਕੇ ਆਇਆ, ਅੱਧੀ ਰਾਤ ਨੂੰ ਵੀ ਲੋਕ ਤੁਰੇ ਫਿਰਦੇ ਆ, ਜਿੱਥੇ ਦਿਨ ਵੇਲੇ ਵੀ ਟਰੱਕ ਨਹੀਂ ਸੀ ਚੱਲਦਾ ਹੁੰਦਾ। ਕੰਪੇਅਰ ਵਿਦ ਯੂਪੀ ਲੋਕ ਕਰਦੇ ਆ ਲਾਅ ਐਂਡ ਆਰਡਰ ਨੂੰ।
ਮੈਂ ਨਹੀਂ ਕਰਦਾ, ਲੋਕ ਕਰਦੇ ਆ ਵੀ ਯੂਪੀ ਦਾ ਤੇ ਪੰਜਾਬ ਦੇ ਲਾਅ ਐਂਡ ਆਰਡਰ the comparison ਕੀ ਹੈ। ਸੋ ਬਹੁਤ ਵੱਡਾ ਦੁਖਾਂਤ ਹੈਗਾ। ਇਹ ਸਰਕਾਰ ਨਹੀਂ ਗੀ, ਸਰਕਾਰ ਤਾਂ ਇਲੈਕਸ਼ਨਾਂ ਦੇ ਵਿੱਚ ਮਸ਼ਰੂਫ ਆ, ਸਰਕਾਰ ਆਪਣੀ ਚਮੜੀ ਬਚਾਉਣ ਦੇ ਵਿੱਚ ਮਸ਼ਰੂਫ ਆ, ਸਰਕਾਰ ਆਪਣੀ ਸਰਕਾਰ ਬਚਾਉਣ ਦੇ ਵਿੱਚ ਮਸ਼ਰੂਫ ਆ, ਤੇ ਪੁਲਿਸ ਵਾਲੇ ਜਿਹੜੇ ਪੁਲਿਸੀਏ ਇਹ ਸੜਕਾਂ ਦੇ ਮੂਧੇ ਖੜ ਕੇ ਪਿੱਠ ਘੁਮਾ ਕੇ ਸੜਕ ਦੇ ਉੱਤੇ ਵੀਆਈਪੀ ਡਿਊਟੀ ਕਰਨ ਲਈ ਪੁਲਿਸ ਬਣੀ ਹੋਈ ਹੈ। No law and order in Punjab. ਬਹੁਤ ਵੱਡਾ ਦੁੱਖ ਹੈ ਮੈਨੂੰ ਇਸ ਗੱਲ ਦਾ।